ਬੜਾ ਸਿਸਟਮ ਗੰਦਾ ਹੋ ਗਿਆ ਹੈ। ਜੇ ਮਾਰਕੀਟ ਕਮੇਟੀ ਦੀਆਂ ਐਵੇਂ ਫੀਸਾਂ ਚੋਰੀ ਹੋਣ ਲੱਗ ਗਈਆਂ, ਕਿਤੇ ਕਣਕ ਗੋਦਾਮਾਂ 'ਚੋਂ ਚੋਰੀ ਹੋ ਰਹੀ ਹੈ, ਉਹਦੀ ਪੈਰਵੀ ਨਹੀਂ ਕੋਈ ਕਰ ਰਿਹਾ, ਤੇ ਮਾਰਕੀਟ ਕਮੇਟੀ ਦੀ ਐਵੇਂ ਫੀਸ ਚੋਰੀ, ਇਹ ਤਾਂ ਮੰਡੀਆਂ ਫਿਰ ਅੱਜ ਨਹੀਂ ਤਾਂ ਕੱਲ ਖਤਮ ਹੀ ਹੋਣਗੀਆਂ।
ਇਹ ਯਾਨੀ ਕਿ ਇਹਨਾਂ ਕੋਲ ਕੋਈ ਵੀ ਮੰਨ ਲਾ punjab sarkar ਦੀ ਬਿਲਟੀ ਨਹੀਂ, ਕੁਛ ਨਹੀਂ ਗਾ ਇਹਨਾਂ ਕੋਲ ਜੀ। ਇਹ ਵੈਸੇ ਨਜਾਇਜ਼ ਤੌਰ ਤੇ ਉੱਥੇ ਕਣਕ ਲਿਜਾਈ ਨੇ। ਸਾਨੂੰ ਸੂਚਨਾ ਮਿਲੀ, ਅਸੀਂ ਆਣ ਕੇ ਟਰੱਕ ਘੇਰਿਆ ਗਿਆ।
ਇਹ ਨਹੀਂ ਵੀ ਕੱਲੀ ਐਵੇਂ ਚੋਰੀ ਹੋ ਰਹੀ ਹੈ, ਇਹ ਸਾਰੇ ਵੱਡੇ ਵੱਡੇ ਅਫਸਰਾਂ ਦੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਹੈ। ਅਫਸਰ ਵਿੱਚ ਰਲੇ ਹੋਏ ਐ, ਐਵੇਂ ਨਹੀਂ ਕੰਮ ਹੁੰਦਾ।
ਮੈਨੂੰ ਤਾਂ ਉਹ ਫੋਨ ਆਇਆ ਸੀਗਾ ਮੈਂ ਕਲਰ ਖੇੜੇ ਵੇਰੀ ਤੋਂ, ਜਲਾਲਾਬਾਦ ਤੋਂ ਹੀ ਕਿਸੇ ਦਾ, ਵੀ ਇਹ ਗੱਡੀ ਇਹਦੇ ਭਰ ਰਹੇ ਆ, ਤੇ ਅੱਗੋਂ ਫਿਰ ਮੇਰੇ ਆਪਦੇ ਸਟਾਫ ਨੂੰ ਮੇਰੇ ਵੱਲੋਂ ਕਹਿ ਦਿੱਤਾ ਗਿਆ ਸੀਗਾ ਵੀ ਇਹ ਤੋਂ ਗੱਡੀ ਲੰਘੂਦੀ ਆ, ਰੋਕ ਲੈਣੀ ਆ ਬਸ।
ਰਾਜਨ ਜੀ, ਇੱਕ ਕਲਰ ਖੇੜੇ ਦੇ ਕੋਲ ਜਿਹੜਾ ਦੱਸਿਆ ਜਾ ਰਿਹਾ ਘੋੜਾ ਟਰਾਲਾ ਫੜਿਆ, ਜਲਾਲਾਬਾਦ ਸਾਈਡ ਤੋਂ ਜਿਹੜਾ ਬੀਕਾਨੇਰ ਸਾਈਡ ਜਾ ਰਿਹਾ ਸੀਗਾ, ਮਾਰਕੀਟ ਕਮੇਟੀ ਦੀ ਫੀਸ ਚੋਰੀ ਕੀਤੀ ਜਾ ਰਹੀ ਸੀਗੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਬੜਾ ਸਿਸਟਮ ਗੰਦਾ ਹੋ ਗਿਆ ਹੈ। ਜੇ ਮਾਰਕੀਟ ਕਮੇਟੀ ਦੀਆਂ ਐਵੇਂ ਫੀਸਾਂ ਚੋਰੀ ਹੋਣ ਲੱਗ ਗਈਆਂ, ਕਿਤੇ ਕਣਕ ਗੋਦਾਮਾਂ 'ਚੋਂ ਚੋਰੀ ਹੋ ਰਹੀ ਹੈ, ਉਹਦੀ ਪੈਰਵੀ ਨਹੀਂ ਕੋਈ ਕਰ ਰਿਹਾ, ਤੇ ਮਾਰਕੀਟ ਕਮੇਟੀ ਦੀ ਐਵੇਂ ਫੀਸ ਚੋਰੀ, ਇਹ ਤਾਂ ਮੰਡੀਆਂ ਫਿਰ ਅੱਜ ਨਹੀਂ ਤਾਂ ਕੱਲ ਖਤਮ ਹੀ ਹੋਣਗੀਆਂ ਤੇ ਕਿਸਾਨ ਮਰੂਗਾ ਹੀ। ਮੈਂ ਤਾਂ ਕਹਿੰਦਾ ਇਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਫੀਸਾਂ ਨਹੀਂ ਭਰਵਾ ਕੇ ਇਹਨਾਂ ਨੂੰ ਛੱਡਣਾ ਚਾਹੀਦਾ, ਇਹਨਾਂ ਨੂੰ ਜੇਲ੍ਹ ਦੇ ਅੰਦਰ ਡੱਕਣਾ ਚਾਹੀਦਾ ਇਹ ਡਾਕੂਆਂ ਨੂੰ, ਜਿਹੜੇ ਮਾਰਕੀਟ ਕਮੇਟੀ ਦੀਆਂ ਫੀਸਾਂ ਚੋਰੀ ਕਰ ਰਹੇ ਤੇ ਗੋਦਾਮਾਂ 'ਚੋਂ ਕਣਕ ਚੋਰ ਕਰਾ ਰਹੇ। ਇਹਦੇ 'ਚ ਇਹ ਨਹੀਂ ਵੀ ਕੱਲੀ ਐਵੇਂ ਚੋਰੀ ਹੋ ਰਹੀ ਹੈ, ਇਹ ਸਾਰੇ ਵੱਡੇ ਵੱਡੇ ਅਫਸਰਾਂ ਦੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਹੈ। ਅਫਸਰ ਵਿੱਚ ਰਲੇ ਹੋਏ ਐ, ਐਵੇਂ ਨਹੀਂ ਕੰਮ ਹੁੰਦਾ।
ਠੀਕ।
ਮੌਕੇ ਤੇ ਸੂਚਨਾ ਇਹ ਮਿਲੀ ਸੀ, ਜਲਾਲਾਬਾਦ ਤੋਂ ਇਹ ਕਣਕ ਦਾ ਭਰਿਆ ਟਰਾਲਾ ਸੀ ਜੀ, ਇਹ ਬੀਕਾਨੇਰ ਜਾ ਰਿਹਾ ਸੀ। ਇਹ ਡਰਾਈਵਰ ਦੇ ਦੱਸਣ ਮੁਤਾਬਕ ਹੈ ਜੀ, ਇਹਨੂੰ 12,000 ਰੁਪਏ ਭਾੜਾ ਮਿਲਿਆ ਜੀ। ਇਹ ਯਾਨੀ ਕਿ ਇਹਨਾਂ ਕੋਲ ਕੋਈ ਵੀ ਮੰਨ ਲਾ punjab sarkar ਦੀ ਬਿਲਟੀ ਨਹੀਂ, ਕੁਛ ਨਹੀਂ ਗਾ ਇਹਨਾਂ ਕੋਲ ਜੀ। ਇਹ ਵੈਸੇ ਨਜਾਇਜ਼ ਤੌਰ ਤੇ ਉੱਥੇ ਕਣਕ ਲਿਜਾਈ ਨੇ। ਸਾਨੂੰ ਸੂਚਨਾ ਮਿਲੀ, ਅਸੀਂ ਆਣ ਕੇ ਟਰੱਕ ਘੇਰਿਆ ਗਿਆ ਤੇ ਅਸੀਂ ਸੈਕਟਰੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਆਪਣੀ ਮੰਡੀ ਦੀ ਕਾਰਵਾਈ ਉਹ ਬਣਦੀ ਕੀਤੀ ਜਾਵੇ। ਇਹਨੂੰ ਪੁੱਛਿਆ ਵੀ ਜਾਵੇ ਕਿ ਕਿਹੜੇ ਬੰਦੇ ਦੀ ਕਣਕ ਆ। ਇਹਦਾ ਇਹ ਮਾਲਕ ਅੱਗੇ ਦਾ ਵੀ ਨਹੀਂ ਪਤਾ ਤੇ ਪਿੱਛੇ ਦਾ ਵੀ ਨਹੀਂ ਪਤਾ ਜੀ ਕਿਹੜਾ ਮਾਲਕ ਹੈ ਇਹਦਾ ਜੀ। ਇਹਦਾ ਕੋਈ ਅਜੇ ਤੱਕ ਮਾਲਕ ਨਹੀਂ ਬਣਦਾ।
ਕਿੰਨੀ ਕਣਕ ਦੱਸੀ ਹੈ ਜੀ?
ਇਹਦੇ 600 ਕੁਇੰਟਲ ਕਰੀਬ ਕਣਕ ਹੈ ਜੀ, ਘੋੜਾ ਹੈ ਜੀ ਵੱਡਾ। ਹਾਂਜੀ।
ਇੱਕ ਜਿਹੜਾ ਗਾ ਘੋੜਾ ਟਰਾਲਾ ਸੀਗਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ ਕਣਕ ਭਰ ਕੇ ਜਿਹੜਾ ਗਾ ਮਾਰਕੀਟ ਕਮੇਟੀ ਦੀ ਫੀਸ ਚੋਰੀ ਕਰਕੇ ਜਿਹੜਾ ਗਾ ਬੀਕਾਨੇਰ ਸਾਈਡ ਜਾ ਰਿਹਾ ਸੀਗਾ, ਕੀ ਸੂਚਨਾ ਮਿਲੀ ਸੀ, ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਹਾਂਜੀ, ਮੈਨੂੰ ਤਾਂ ਉਹ ਫੋਨ ਆਇਆ ਸੀਗਾ ਮੈਂ ਕਲਰ ਖੇੜੇ ਵੇਰੀ ਤੋਂ, ਜਲਾਲਾਬਾਦ ਤੋਂ ਹੀ ਕਿਸੇ ਦਾ, ਵੀ ਇਹ ਗੱਡੀ ਇਹਦੇ ਭਰ ਰਹੇ ਆ, ਤੇ ਅੱਗੋਂ ਫਿਰ ਮੇਰੇ ਆਪਦੇ ਸਟਾਫ ਨੂੰ ਮੇਰੇ ਵੱਲੋਂ ਕਹਿ ਦਿੱਤਾ ਗਿਆ ਸੀਗਾ ਵੀ ਇਹ ਤੋਂ ਗੱਡੀ ਲੰਘੂਦੀ ਆ, ਰੋਕ ਲੈਣੀ ਆ ਬਸ।
ਜੀ। ਜੀ।
ਉਹਨਾਂ ਨੇ ਰੋਕ ਲਿੱਤੀ ਗੱਡੀ ਤੇ ਹੁਣ ਫਰਮ ਵਾਲੇ ਉਹ ਆਏ ਆ ਤੇ ਉਹਨਾਂ ਵੱਲੋਂ ਮੈਂ ਬਣਦੀ ਫੀਸ ਜਿਹੜੀ ਹੈ ਭਰਾ ਲਈ ਸੀਗੀ ਮੌਕੇ 'ਤੇ, ਤੇ ਹੁਣ ਟਰਾਲਾ ਮੈਂ ਛੱਡ ਦਿੱਤਾ ਬਸ।
ਜੀ। ਜੀ। ਸਰ, ਇਸ ਤਰ੍ਹਾਂ ਜਿਹੜੀ ਮਾਰਕੀਟ ਕਮੇਟੀ ਦੀ ਫੀਸ ਚੋਰੀ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਮੌਕੇ ਤੇ?
ਨਹੀਂ, ਮੇਰੇ ਵੱਲੋਂ ਲਗਾਤਾਰ ਸੀਜ਼ਨ 'ਤੇ ਜਦੋਂ ਸੀਜ਼ਨ ਸ਼ੁਰੂ ਹੋਇਆ, ਬਾਕੀ ਸਾਉਣੀ ਸੀਜ਼ਨ, ਉਦੋਂ ਦੇ ਲਗਾਤਾਰ ਨਾਕੇ ਚੱਲ ਰਹੇ ਆ।
ਜੀ।
ਲਗਾਤਾਰ ਮੇਰੇ ਵੱਲੋਂ ਆਪ ਜਾ ਕੇ ਮੌਕੇ 'ਤੇ ਜਿੱਥੇ ਵੀ ਕੋਈ ਪਤਾ ਲੱਗਦਾ ਮਤਲਬ ਕਿ ਉੱਥੇ ਜਾ ਕੇ ਫੀਸ ਭਰਾਈ ਨੇ। ਲਗਾਤਾਰ ਮੈਂ ਸ਼ੈਲਰਾਂ ਤੋਂ ਵੀ ਭਰਾਈ ਹੈ ਪ੍ਰਾਈਵੇਟ ਜਿੱਥੇ ਬੈਰੀ ਤੇ ਮੈਂ ਟਰੱਕ ਵੀ ਪਕੜਿਆ, ਟਰਾਲੀਆਂ ਵੀ ਪਕੜੀਆਂ, ਬਣਦੀ ਫੀਸ ਮੈਂ ਮੌਕੇ ਤੇ ਆਪ ਆਪਣੇ ਪੱਧਰ ਤੇ ਜਾ ਕੇ ਆਪ ਭਰਾਈ ਹੈ ਬਸ।
ਜੀ। ਜੀ। ਸਰ, ਇਹਦੇ ਵਿੱਚ ਕੋਈ ਪਤਾ ਲੱਗਿਆ ਸਰ ਕਿੰਨੀ ਕੁ ਕਣਕ ਸੀਗੀ ਘੋੜੇ ਟਰਾਲੇ ਦੇ ਵਿੱਚ, ਕੋਈ ਅੰਦਾਜ਼ਾ ਪਤਾ ਲੱਗਿਆ ਹੋਵੇ ਸਰ?
ਕਣਕ ਮੱਕੀ ਮੈਨੂੰ ਯਾਦ ਟੋਟਲ ਅਮਾਉਂਟ ਜਿਹੜੀ ਆ 10,48,000 ਰੁਪਈਏ ਦੀ ਅਮਾਉਂਟ ਸੀ ਜਿਹੜੀ ਤੇ ਉਹਦੇ ਮੁਤਾਬਕ ਜਿਹੜੀ ਆ 3% ਮਾਰਕੀਟ ਫੀਸ ਆ, 3 RDF ਆ, ਇਹਦੇ ਮੁਤਾਬਕ ਬਣਦੀ ਫੀਸ ਭਰਾ ਲਈ ਆ।
ਜੀ। ਠੀਕ ਹੈ।